ਇਸ ਖੰਡਰ ਦੀਆਂ, ਇਸ ਘਰ ਦੀਆਂ ਸਾਰੀਆਂ ਹੀ ਛੱਤਾਂ ਚੋਂਦੀਆਂ ਵਾ, ਪਰ ਬਾਪੂ ਫਿਰ ਵੀ ਇੱਥੇ ਰਹਿ ਰਿਹਾ। ਮਿਹਨਤ ਕੀਤੀ ਹੱਡ ਤੋੜ ਬੜਾ ਲੰਬਾ ਸਮਾਂ, ਪਰ ਆਪਣੀ ਛੱਤ ਕਿਉਂ ਨਹੀਂ ਜੁੜੀ ਆਪਣੇ ਕੋਲ?
ਛੱਤ ਇਸ ਤਰ੍ਹਾਂ ਕਰਕੇ ਜੀ, ਵੱਡਾ ਮੁੰਡਾ ਮਰ ਗਿਆ ਸੀ, ਇੱਕ ਪੋਤਰਾ ਵੀ ਮਰ ਗਿਆ।
ਬਾਪੂ, ਮੈਂ ਘਰ ਦੇ ਹਾਲਾਤ ਦੇਖਿਆ, ਚਲੋ ਕਿਸੇ ਨੇ ਤਰਸ ਦੇ ਆਧਾਰ ਤੇ ਤੁਹਾਨੂੰ ਘਰ ਤਾਂ ਦੇ ਦਿੱਤਾ, ਪਰ ਇਸ ਘਰ ਦੀਆਂ ਵੀ ਸਾਰੀਆਂ ਛੱਤਾਂ ਚੋਂਦੀਆਂ ਵਾ। ਪੁੱਤ ਦੀ ਯਾਦ ਆਂਦੀ? ਬਾਪੂ ਕਹਿੰਦਾ ਮੈਨੂੰ ਪੁੱਤ ਬੜਾ ਯਾਦ ਆਂਦਾ।
ਪੁੱਤ ਯਾਦ ਆਉਂਦਾ, ਪੁੱਤਰ ਯਾਦ ਆਉਂਦਾ।
ਸਾਨੂੰ ਪਾਗਲ ਕਹਿੰਦੇ ਲੋਕ।
ਕੀ ਕਹਿੰਦੇ?
ਪਾਗਲ, ਪਾਗਲ, ਪਾਗਲ ਨੇ ਲੋਕ ਇਹ। ਆਂਦੇ ਨਿਹੰਗ ਪਾਗਲ ਆ। ਜਿੱਦਣ ਦੇ ਇੱਥੇ ਆਏ ਨਾ, ਹਫ਼ਤੇ ਤੋਂ ਵੱਧ ਹੋ ਗਿਆ ਵਾ, ਹਫ਼ਤਾ ਹੀ ਹੋ ਗਿਆ ਵਾ, ਕਿਸੇ ਨੇ ਪਾਣੀ ਨਹੀਂ ਪੁੱਛਿਆ ਸਾਨੂੰ।
ਤਿੰਨ ਚਾਰ ਦਿਨ ਤੋਂ ਇਹ ਬਜ਼ੁਰਗ ਮੇਰੇ ਘਰ ਹੀ ਆ, ਮਤਲਬ ਸ਼ਾਮ ਨੂੰ ਵਿਚਾਰੇ ਆ ਜਾਂਦੇ ਨੇ ਤੇ ਚਲੋ ਜਿੰਨੀ ਸਾਡੇ ਕੋਲ ਸੇਵਾ ਬਣਦੀ ਹੈ ਰੋਟੀ ਪਾਣੀ ਦੀ ਕਰਦੇ ਆ, ਠੀਕ ਹੈ ਜੀ।
ਹੈਗੇ ਮੈਂ ਦੇਖਿਆ ਛੋਟੇ ਛੋਟੇ ਬੱਚੇ ਨੇ, ਪੋਤੇ ਪੋਤੀਆਂ ਨੇ ਵਿਚਾਰੇ, ਉਹਨਾਂ ਦੇ ਨਾ ਕੋਈ ਤਨ ਤੇ ਸਰੀਰ ਤੇ ਕੋਈ ਕੱਪੜਾ ਵਾ ਇਹੋ ਜਿਹਾ, ਹੈਨਾ, ਬੜਾ ਔਖਾ ਸਮਾਂ ਵਾ।
ਹਾਂਜੀ ਹਾਂਜੀ ਜੀ ਜੀ ਬਹੁਤ ਜੀ।
ਕਹਿੰਦੇ ਬੰਦਾ ਮਰਨ ਤੋਂ ਬਾਅਦ ਨਰਕ 'ਚ ਜਾਂਦਾ ਜਾਂ ਸਵਰਗ 'ਚ, ਪਰ ਤੁਸੀਂ ਜਿੰਦੇ ਜੀ ਦੇਖਣ ਦੇ,
ਟਾਈਮ ਹੀ ਨਹੀਂ। ਅਸੀਂ ਨਰਕ 'ਚ ਹੀ ਆਏ ਹਾਂ।
ਜਿੰਦੇ ਜੀ ਦੇਖਣ ਦੇ।
ਅਸੀਂ ਨਰਕ 'ਚ ਵਾਂ, ਅਸੀਂ ਨਰਕ 'ਚ ਆ ਵੇਲੇ।
ਬਾਪੂ, ਲੰਗਰ ਤੇ ਲੋਕ ਬੜੇ ਲਾਉਂਦੇ ਨੇ, ਹਨਾ, ਪਰ ਕੀ ਹੈ ਉਹਦਾ, ਹਨਾ?
ਹਾਂ, ਪਰਮੇਸ਼ਰ ਜਾਣਦਾ, ਗੁਰੂ ਨਾਨਕ ਸਾਹਿਬ ਛੇਵੇਂ ਪਾਤਸ਼ਾਹ ਜਾਣਦਾ, ਸਾਨੂੰ ਨਹੀਂ ਜੀ ਇੱਥੇ ਕਿਸੇ ਨੇ ਰੋਟੀ ਪੁੱਛੀ ਸਿਵਾਏ ਇਹ ਬੰਦੇ ਤੋਂ।
ਗੁਰੂ ਦੀ ਗੋਲਕ ਗਰੀਬ ਦਾ ਮੂੰਹ ਆ। ਹਾਂਜੀ, ਅਸੀਂ ਗੁਰਦੁਆਰਿਆਂ 'ਚ ਜਾ ਕੇ ਮੱਥਾ ਟੇਕਦੇ ਹਾਂ, ਲੱਖਾਂ ਰੁਪਈਆਂ ਦਾ ਦਾਨ ਕਰਦੇ ਹਾਂ, ਪਰ ਕਿਸੇ ਗਰੀਬ ਨੂੰ ਅਸੀਂ ਦਾਨ ਨਹੀਂ ਕਰਦੇ। ਪਤਾ ਨਹੀਂ ਕਿਉਂ ਸਾਡੀ ਸੋਚ ਇਹੋ ਜਿਹੀ ਹੋ ਗਈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ punjabi lok channel ਦੇ ਨਾਲ। ਖੜੇ ਹਾਂ ਅਸੀਂ ਬਟਾਲਾ ਦੇ ਇਲਾਕੇ ਸਟਾਫ ਰੋਡ ਤੇ। ਤਸਵੀਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ, ਕਿਉਂਕਿ ਉਹ ਜ਼ਰੂਰੀ ਹੈ ਕਿ ਸਾਂਝੀ ਕਰਨੀ ਵੀ ਬਣਦੀ ਹੈ, ਕਿਉਂਕਿ ਇੱਕ ਗੁਰੂ ਦੇ ਸਿੰਘ ਦੀ ਤਸਵੀਰ ਦਿਖਾਵਾਂਗੇ ਕਿ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਿਹਾ। ਜਿਸ ਹਾਲਾਤਾਂ 'ਚ ਉਹ ਗੁਰੂ ਦਾ ਸਿੰਘ, ਗੁਰੂ ਦਾ ਪਿਆਰਾ ਰਹਿ ਰਿਹਾ ਵਾ, ਸ਼ਾਇਦ ਉੱਥੇ ਕੋਈ ਜਾਨਵਰ ਵੀ ਰਹਿਣਾ ਪਸੰਦ ਨਾ ਕਰੇ। ਕਿਰਾਏ ਦੇ ਮਕਾਨ ਤੇ ਰਹਿੰਦੇ ਸੀ, ਆਪਣੀ ਛੱਤ ਸਾਰੀ ਉਮਰ ਨਹੀਂ ਬਾਪੂ ਕੋਲ ਬਣੀ। ਇੱਕ ਪੁੱਤ ਸੀ, ਮਿਹਨਤ ਮਜ਼ਦੂਰੀ ਕਰਦੇ ਸੀ, ਤਾਂ ਲਗਾਤਾਰ ਗੁਰਦੁਆਰਾ ਸਾਹਿਬ ਦੇ ਵਿੱਚ ਤਿੰਨ ਤੋਂ ਚਾਰ ਸਾਲ ਸੇਵਾ ਕੀਤੀ, ਪਰ ਉਹ ਗੁਰਦੁਆਰਾ ਸਾਹਿਬ ਵਾਲਿਆਂ ਨੇ ਵੀ ਉਸ ਬਾਪੂ ਦੀ ਦੁਬਾਰਾ ਸਾਰ ਨਹੀਂ ਲਈ ਕਿ ਜਾ ਕੇ ਬਾਪੂ ਦੇ ਘਰ ਦੇਖੀਏ ਬਾਪੂ ਕਿਉਂ ਨਹੀਂ ਗੁਰਦੁਆਰਾ ਸਾਹਿਬ ਆਂਦਾ। ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦਾ ਲੈ ਕੇ ਆਂਦਾ ਸੀ, ਆਪਣੇ ਪਰਿਵਾਰ ਨੂੰ ਉਹੀਓ ਪ੍ਰਸ਼ਾਦਾ ਛਕਾਉਂਦਾ ਸੀ ਤੇ ਆਪ ਵੀ ਉਹੀਓ ਛਕਦਾ ਸੀ।
ਸਿਹਤ ਇਜਾਜ਼ਤ ਨਹੀਂ ਦਿੰਦੀ, ਜਿਸ ਕਰਕੇ ਕੰਮ ਛੱਡਣਾ ਪਿਆ ਤਾਂ ਸੇਵਾ ਕਰਨੀ ਪਈ। ਪਰ ਹੁਣ ਸੇਵਾ ਵੀ ਉਹਨਾਂ ਨੂੰ ਛੱਡਣੀ ਪਈ, ਕਿਉਂਕਿ ਸੇਵਾ ਵੀ ਨਹੀਂ ਉਹਨਾਂ ਕੋਲ ਹੁੰਦੀ। ਜਿਹੜਾ ਸਰੀਰ ਆ ਉਹ ਸਾ- ਇਜਾਜ਼ਤ ਨਹੀਂ ਦਿੰਦਾ ਕਿ ਉਹ ਸੇਵਾ ਵੀ ਕਰ ਸਕਣ। ਇੱਕ ਪੁੱਤ ਆ ਜੋ ਬਿਮਾਰ ਆ, ਤਾਂ ਉਹ ਵੀ ਗਜਾ ਕਰਨ ਜਾਂਦਾ ਵਾ। ਇੱਥੇ ਲੋਕ ਨੇ ਜਿਹੜੇ ਅਹ, ਸਾਧੂ ਨੇ, ਉਹਨਾਂ ਦੇ ਨਾਲ ਗਜਾ ਕਰਕੇ ਆਂਦਾ ਵਾ ਤੇ ਆਪਣਾ ਪਰਿਵਾਰ ਪਾਲਦਾ ਵਾ। ਕਿਰਾਏ ਦੇ ਮਕਾਨ ਤੇ ਰਹਿੰਦੇ ਸੀ, ਪਰ ਉਹ ਕਿਰਾਏ ਦਾ ਮਕਾਨ ਕਿਰਾਇਆ ਨਾ ਦਿੱਤੇ ਜਾਣ ਕਰਕੇ ਮਕਾਨ ਮਾਲਕ ਨੇ ਉਹ ਖਾਲੀ ਕਰਵਾ ਲਿਆ। ਤਾਂ ਹੁਣ ਤਰਸ ਦੇ ਆਧਾਰ ਤੇ ਇੱਕ ਹਫ਼ਤੇ ਤੋਂ ਇਸ ਖੰਡਰ ਦੇ ਵਿੱਚ ਰਹਿ ਰਹੇ ਨੇ। ਕਿਸੇ ਨੇ ਤਰਸ ਦੇ ਆਧਾਰ ਤੇ ਇਸ ਬਾਪੂ ਨੂੰ ਆਪਣਾ ਇਹ ਖੋਲਾ ਖੰਡਰ ਘਰ ਦੇ ਦਿੱਤਾ। ਚਲੋ ਉਸ ਦੀ ਦਰਿਆਦਿਲੀ ਆ ਕਿ ਉਸ ਵੀਰ ਨੇ ਇਸ ਬਜ਼ੁਰਗ ਨੂੰ ਤਾਂ ਉਹਦੇ ਛੋਟੇ ਛੋਟੇ ਜਿਹੜੇ ਪੋਤੇ ਆ, ਪੋਤੀਆਂ ਵਾ, ਤਾਂ ਨੂੰਹ ਰਾਣੀ ਹੈ, ਬੇਟਾ ਵਾ, ਉਹਨਾਂ ਨੂੰ ਇੱਕ ਛੱਤ ਦੇ ਦਿੱਤੀ ਹੈ। ਛੱਤ ਹੀ ਕਹਿ ਸਕਦੇ ਆ, ਕਿਉਂਕਿ ਉਸਨੇ ਆਪਣੇ ਵੱਲੋਂ ਇਸ ਬਾਪੂ ਨੂੰ ਛੱਤ ਦਿੱਤੀ ਹੈ। ਭਾਵੇਂ ਉਹ ਸਾਰੀਆਂ ਛੱਤਾਂ ਉਹਦੀਆਂ ਚੌਂਦੀਆਂ ਵਾ, ਪਰ ਉਹਨਾਂ ਨੂੰ ਇੱਕ ਆਸਰਾ ਹੋ ਗਿਆ। ਉਹਨਾਂ ਨੇ ਆਪਣਾ ਸਮਾਨ ਉਸ ਕੋਨੇ ਤੇ ਰੱਖ ਲਿਆ ਵਾ ਕਿ ਜਿਸ ਕੋਨੇ ਤੋਂ ਛੱਤ ਨਹੀਂ ਚੌਂਦੀ। ਇਸ ਖੰਡਰ ਦੀਆਂ, ਇਸ ਘਰ ਦੀਆਂ ਸਾਰੀਆਂ ਹੀ ਛੱਤਾਂ ਚੌਂਦੀਆਂ ਵਾ, ਪਰ ਬਾਪੂ ਫਿਰ ਵੀ ਇੱਥੇ ਰਹਿ ਰਿਹਾ, ਗੁਰੂ ਦੇ ਲੜ ਲੱਗਾ ਵਾ। ਪਰ ਕਿਤੇ ਨਾ ਕਿਤੇ ਐਸੇ ਸਮੇਂ ਤੇ ਆ ਕੇ ਬੰਦਾ ਜ਼ਰੂਰ ਕਿਤੇ ਨਾ ਕਿਤੇ ਡੋਲ ਜਾਂਦਾ ਵਾ, ਕਿਉਂਕਿ ਇੰਨੀ ਦੇਰ ਸੇਵਾ ਕੀਤੀ ਹੋਵੇ ਗੁਰੂ ਘਰ, ਤਾਂ ਜੇਕਰ ਉਹਨਾਂ ਗੁਰੂ ਘਰਾਂ ਵਾਲਿਆਂ ਨੇ ਆਣ ਕੇ ਇਸ ਬਾਪੂ ਦੀ ਸਾਰ ਨਹੀਂ ਲਈ, ਤਾਂ ਫਿਰ ਕਿਤੇ ਨਾ ਕਿਤੇ ਉਸ ਵੇਲੇ ਉਹ ਵਿਅਕਤੀ, ਉਹ ਸੇਵਾਦਾਰ ਵੀ ਸੋਚਦਾ ਵਾ ਕਿ ਮੈਂ ਇੰਨਾ ਸਮਾਂ ਕਿੱਥੇ ਅਹ, ਆਪਣਾ ਵਿਅਰਥ ਗਵਾਇਆ। ਤਸਵੀਰ ਤੁਸੀਂ ਦੇਖੋ ਬਾਪੂ ਦੀ ਏ, ਤਰਾਸ ਦੀਆਂ ਅੱਖਾਂ ਨੇ, ਨਾਲ ਬੇਬੇ ਆ, ਤਾਂ ਦੋਵੇਂ ਜੀ ਬੈਠੇ ਨੇ, ਬਸ ਇੰਤਜ਼ਾਰ ਕਰਦੇ ਨੇ ਕਿ ਪ੍ਰਮਾਤਮਾ ਮੀਂਹ ਨਾ ਪਵਾਈ, ਪ੍ਰਮਾਤਮਾ ਮੀਂਹ ਨਾ ਪਵਾਈ। ਬਹੁਤ ਸਾਰੇ ਲੋਕ ਅੱਜ ਕਹਿ ਰਹੇ ਹੋਣਗੇ ਕਿ ਗਰਮੀ ਹੈ, ਕਿ ਰੱਬਾ ਮੀਂਹ ਪਵੇ, ਥੋੜੀ ਠੰਡਕ ਹੋਵੇ, ਪਰ ਇਹ ਪਰਿਵਾਰ ਆ ਕਿ ਜਿਹੜਾ ਪ੍ਰਮਾਤਮਾ ਅੱਗੇ ਅਰਜ਼ ਕਰਦਾ ਵਾ, ਹੇ ਰੱਬਾ ਮੀਂਹ ਨਾ ਪਵਾਈ, ਜੇਕਰ ਮੀਂਹ ਪੈ ਗਿਆ ਤਾਂ ਅਸੀਂ ਆਪਣੇ ਛੋਟੇ ਛੋਟੇ ਜਵਾਕ ਲੈ ਕੇ ਕਿੱਥੇ ਜਾਵਾਂਗੇ, ਕਿੱਥੇ ਜਾਵਾਂਗੇ ਅਸੀਂ ਆਪਣਾ ਇਹ ਸਾਰਾ ਸਮਾਨ ਲੈ ਕੇ, ਕਿਉਂਕਿ ਲਗਾਤਾਰ ਬਾਰਿਸ਼ ਹੋਣ ਦੇ ਨਾਲ ਜਿਹੜਾ ਸਮਾਨ ਇਹਨਾਂ ਨੇ ਰੱਖਿਆ ਸੀ ਉਹ ਸਾਰਾ ਗਿੱਲਾ ਹੋ ਗਿਆ। ਤਾਂ ਉਹ ਹੁਣ ਸੁੱਕਣੇ ਪਾਇਆ ਸੀ, ਤਾਂ ਹਜੇ ਹੁਣ ਫਿਰ ਦੁਬਾਰਾ ਮੀਂਹ ਆਂਦਾ ਤਾਂ ਫਿਰ ਸਮਾਨ ਉਸੇ ਤਰੀਕੇ ਨਾਲ ਉਸੇ ਤਰੀਕੇ ਨਾਲ ਕੱਪੜੇ ਸਾਰੇ ਫਿਰ ਗਿੱਲੇ ਹੋ ਜਾਂਦੇ। ਬਾਪੂ ਨਾਲ ਜ਼ਰੂਰ ਗੱਲ ਕਰਾਂਗੇ, ਤਾਂ ਬਾਪੂ ਦੀ ਸਾਰ ਲਵਾਂਗੇ। ਬਾਪੂ, ਮਿਹਨਤ ਕੀਤੀ ਹੱਡ ਤੋੜ, ਬੜਾ ਲੰਬਾ ਸਮਾਂ, ਪਰ ਆਪਣੀ ਛੱਤ ਕਿਉਂ ਨਹੀਂ ਜੁੜੀ ਆਪਣੇ ਕੋਲ?
ਛੱਤ ਇਸ ਤਰ੍ਹਾਂ ਕਰਕੇ ਜੀ, ਵੱਡਾ ਮੁੰਡਾ ਮਰ ਗਿਆ ਸੀ, ਇੱਕ ਪੋਤਰਾ ਵੀ ਮਰ ਗਿਆ। ਹਾਂਜੀ, ਉੱਤੇ ਉਸ ਤੋਂ ਬਾਅਦ ਇਹ ਮੇਰੇ ਮੁੰਡੇ ਦੇ ਆਪਰੇਸ਼ਨ ਕਰਨਾ ਪਿਆ, ਬਹੁਤ ਵੱਡਾ ਮੁਸ਼ਕਲ, ਇਹਨਾਂ ਨੂੰ ਪਤਾ ਹੀ ਆ। ਇੱਕ ਲੱਖ ਲੱਖ ਰੁਪਏ ਇਹਨਾਂ ਨੇ ਲੋਕਾਂ ਨੇ ਇਕੱਠਾ ਕਰ ਕਰਕੇ ਹਸਪਤਾਲ ਦਿੱਤਾ, ਗੂਗਲ ਹਸਪਤਾਲ। ਹਾਂਜੀ, ਇਹ ਗੱਲ ਬਣੀ ਆ ਜੀ, ਸ਼ਾ ਮੇਰੇ ਕੋ ਆਪਣਾ ਨਹੀਂ ਬਣ ਸਕਿਆ ਜੀ। ਹਾਂ।
ਅੱਛਾ, ਅੰਮ੍ਰਿਤ ਛਕਿਆ ਕਿੰਨੀ ਦੇਰ ਹੋਈ ਬਾਪੂ ਨੂੰ?
ਅੰਮ੍ਰਿਤ ਛਕੇ ਨੂੰ ਮੈਨੂੰ ਤਕਰੀਬਨ ਹੋ ਹੀ ਗਿਆ ਕੋਈ ਅੱਠ- ਪੰਜ ਛੇ ਸਾਲ।
ਛੇ ਸਾਲ।
ਹਾਂਜੀ।
ਅੱਛਾ ਬਾਪੂ, ਅੱਖਾਂ ਕਿਉਂ ਭਰ ਗਈਆਂ ਤੇਰੀਆਂ?
ਅੱਖਾਂ ਇਸ ਤਰ੍ਹਾਂ ਭਰ ਜਾਂਦੀਆਂ ਜੀ, ਮੇਰੀ ਅੱਖਾਂ ਦੁਖਦੀਆਂ ਹੀ ਆ, ਅੱਖਾਂ ਵੀ ਦੁਖਦੀਆਂ ਵਾ। ਉਸ ਤਰ੍ਹਾਂ ਵੀ ਨਿਆਣੇ ਯਾਦ ਆ ਜਾਂਦਾ, ਮੁੰਡਾ ਮੇਰਾ ਪੋਤਰਾ ਯਾਦ ਆ ਜਾਂਦਾ, ਮੇਰਾ ਵੱਡਾ ਮੁੰਡਾ ਯਾਦ ਆ ਜਾਂਦਾ। ਹਾਂਜੀ, ਇਹ ਗੱਲ ਆ।
ਬਾਪੂ, ਰੱਬ ਦੇ ਲੜ ਲੱਗੇ, ਵਾਹਿਗੁਰੂ ਦੇ ਲੜ ਲੱਗੇ, ਦਰ ਤੇ ਜਾਂਦੇ ਹੋ ਤਾਂ ਕਦੇ ਗਿਲਾ ਨਹੀਂ ਆਂਦਾ ਕਿ ਪ੍ਰਮਾਤਮਾ ਨੇ ਕਿਹੜੇ ਹਾਲਾਤਾਂ 'ਚ ਮੈਨੂੰ ਰੱਖਿਆ?
ਨਹੀਂ, ਇਹ ਨਹੀਂ ਮਹਾਰਾਜ, ਉਹਦੇ ਹੱਥ ਹੀ ਆ, ਹੁਣ ਕੀ ਕਰਾਂ, ਕੋਈ ਕਰ ਨਹੀਂ ਸਕਦਾ। ਹਾਂਜੀ, ਕੁਝ ਨਹੀਂ ਕਰ ਸਕਦਾ, ਮੈਂ ਗਰੀਬ ਆਦਮੀ ਹਾਂ, ਬਿਲਕੁਲ ਨਹੀਂ ਕੋਈ ਕਰ ਸਕਦਾ। ਤੁਹਾਡੇ ਵਰਗੇ ਮੇਰੀ ਮਦਦ ਕਰ ਦੇਣ ਤੇ ਠੀਕ ਆ। ਹਾਂਜੀ, ਹੋਰ ਮੈਂ ਕੁਝ ਨਹੀਂ ਕਰ ਸਕਦਾ ਜੀ, ਨਾ ਮੇਥੋਂ ਹੁੰਦਾ ਹੀ ਹੈ ਜੀ।
ਬਾਪੂ, ਮੈਂ ਘਰ ਦੇ ਹਾਲਾਤ ਦੇਖਿਆ, ਚਲੋ ਕਿਸੇ ਨੇ ਤਰਸ ਦੇ ਆਧਾਰ ਤੇ ਤੁਹਾਨੂੰ ਘਰ ਤਾਂ ਦੇ ਦਿੱਤਾ, ਪਰ ਇਸ ਘਰ ਦੀਆਂ ਵੀ ਸਾਰੀਆਂ ਛੱਤਾਂ ਚੋਂਦੀਆਂ ਵਾ।
ਹਾਂਜੀ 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 ਹਾਂਜੀ, ਸਭ ਚੋਂਦੀਆਂ ਜੀ, ਸਾਰਾ ਚੋਂਦਾ ਜੀ। ਆਹ ਹੁਣੇ ਚੋਣ ਡਿਆ ਪੈਣਾ ਵਾ ਤੇ ਹੁਣੇ ਹੀ ਬਾਹਰ ਸੜਕ ਤੇ ਚੱਲ ਜਾਣਾ ਵਾ, ਗੁਆਂਢੀਆਂ ਦੇ, ਦੁਕਾਨਦਾਰਾਂ ਦੇ ਛ- ਛੱਜੇ ਹੇਠ ਨਿਆਣਿਆਂ ਲੈ ਜਾਣਾ ਉੱਥੇ। ਇਹ ਗੱਲ ਆ।
ਡਰ ਨਹੀਂ ਲੱਗਦਾ? ਮੈਂ ਵੇਖਿਆ ਕੋਈ ਛੱਤਾਂ ਵੀ ਇੰਨੀਆਂ ਨਹੀਂ ਹੈਗੀਆਂ, ਚੋਂਦੀਆਂ ਜ਼ਰੂਰ ਆ, ਪਰ ਉਹ ਪਤਾ ਨਹੀਂ ਕਦੋਂ ਉੱਪਰ ਆ ਜਾਣੀਆਂ।
ਇਹ ਨਹੀਂ ਪਤਾ ਲੱਗਦਾ, ਇਹ ਨਹੀਂ ਪਤਾ ਲੱਗਦਾ, ਇਹ ਬਿਲਕੁਲ ਨੀਵੀਆਂ ਵੀ ਹੋ ਸਕਦੀਆਂ ਵਾ। ਹਾਂਜੀ, ਉਹ ਡਿੱਗ ਸਕਦੀਆਂ ਵਾ, ਬਾਲੇ ਜਿਹੜੇ ਡਿੱਗ ਸਕਦੇ ਆ, ਪਤਾ ਨਹੀਂ ਕਿਹੜੇ ਵੇਲੇ ਡਿੱਗ ਸਕਦੇ।
ਅੱਛਾ, ਜਿੱਥੇ ਤੁਸੀਂ ਕਿਰਾਏ ਤੇ ਰਹਿੰਦੇ ਸੀ, ਉਹ ਕਿਰਾਏ ਦਾ ਮਕਾਨ ਵੀ ਤੁਹਾਨੂੰ ਖਾਲੀ ਕਰਨਾ ਪਿਆ। ਕਿਰਾਇਆ ਕਿੰਨਾ ਸੀ ਉਹਦਾ ਜਿਹੜਾ ਨਹੀਂ ਦਿੱਤਾ ਗਿਆ?
ਉਹਦਾ ਕਿਰਾਇਆ ਜੀ ਦੋ ਹਜ਼ਾਰ ਸੀਗਾ। ਹਾਂਜੀ।
ਅੱਛਾ, ਦੋ ਹਜ਼ਾਰ ਵੀ ਨਹੀਂ ਆਪਣੇ ਕੋਲ ਮਹੀਨੇ 'ਚ ਇਕੱਠਾ ਹੋਇਆ ਕਿ ਅਸੀਂ ਦੋ ਹਜ਼ਾਰ ਰੁਪਏ ਦੇ ਦਈਏ।
ਦੋ ਹਜ਼ਾਰ ਰੁਪਈਆ ਨਹੀਂ ਜੀ, ਇਹ ਕਰਕੇ ਨਹੀਂ ਹੋ ਸਕਿਆ ਜੀ। ਮੁੰਡਾ ਬਿਮਾਰ ਰਹਿੰਦਾ ਵਾ ਮੇਰਾ। ਹਾਂਜੀ, ਇਹ ਕਰਕੇ ਨਾ ਤੇ ਆ ਨਿਆਣੇ ਆ, ਵਿਚਾਰਾ ਰੋਟੀ ਰਾਟੀ ਲੈ ਆਉਂਦਾ ਜਾ ਕੇ ਸਾਧਾਂ ਦੇ ਨਾਲ ਜਾ ਕੇ, ਆਹ ਜਿਹੜੇ ਸਾਧ ਜਾਂਦੇ ਇਹਨਾਂ ਨੇ, ਇਹਨਾਂ ਦੇ ਨਾਲ ਜਾ ਕੇ ਰੋਟੀ ਰਾਟੀ ਲੈ ਆਉਂਦਾ ਵਾ। ਹਾਂਜੀ, ਇਹ ਗੱਲ।
ਜੀ ਬਿਲਕੁਲ, ਇਹ ਜ਼ਰੂਰੀ ਬਣਦਾ ਸੀ ਇਹ ਤਸਵੀਰ ਦਿਖਾਣੀ, ਕਿਉਂਕਿ ਅਸਲ ਦੇ ਵਿੱਚ ਇਹਨਾਂ ਲੋਕਾਂ ਨੂੰ ਜੇਕਰ ਅਸੀਂ ਸੇਵਾ ਦਿੰਨੇ ਆ, ਆਪਣਾ ਸੇਵਾ ਵਾਸਤੇ ਹੱਥ ਅੱਗੇ ਵਧਾਉਂਦੇ ਆ, ਤਾਂ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਜ਼ਰੂਰ ਉਸ ਦਾ ਸਾਨੂੰ ਕਿਤੇ ਨਾ ਕਿਤੇ ਫਲ ਮਿਲਦਾ ਵਾ, ਕਿਉਂਕਿ ਅਸਲ ਦੇ ਵਿੱਚ ਇਹ ਲੋੜਵੰਦ ਆ ਬਾਪੂ। ਛੋਟੇ ਛੋਟੇ ਤਿੰਨ ਪੋਤੇ ਪੋਤੀਆਂ ਨੇ, ਪੋਤਾ ਇੱਕ ਉਸ ਦੀ ਘਰ ਦੀ ਹੈ, ਬੜਾ ਔਖਾ ਵਾ। ਪੁੱਤ ਗਿਆ ਕਰਕੇ ਬਾਹਰੋਂ ਸਾਧੂਆਂ ਦੇ ਨਾਲ ਲੈ ਕੇ ਆਂਦਾ ਵਾ ਰੋਟੀ, ਤਾਂ ਫਿਰ ਉਹ ਖਵਾਉਂਦੇ ਨੇ ਤੇ ਆਪ ਵੀ ਉਹੀ ਉਹ ਖਾਂਦੇ ਨੇ। ਬੜਾ ਔਖਾ ਸਮਾਂ ਕੱਢਣਾ ਪੈਂਦਾ ਵਾ। ਤਰਾਸਦੀਆਂ ਅੱਖਾਂ ਵਾ ਇਹ ਕਿ ਕਦੇ ਕਦੇ ਨਾ ਕਦੇ ਪ੍ਰਮਾਤਮਾ ਵਾਹਿਗੁਰੂ ਜ਼ਰੂਰ ਸਾਡੀ ਵੀ ਸੁਣੇਗਾ।
ਆਸ ਆ ਪ੍ਰਮਾਤਮਾ ਤੇ ਅਜੇ ਵੀ ਲਾ ਕੇ ਬੈਠਾ ਬਾਪੂ ਕਿ ਕਿਤੇ ਨਾ ਕਿਤੇ ਜ਼ਰੂਰ ਸੁਣੇਗਾ ਸਾਡੀ, ਤਾਂ ਸਾਡੇ ਵੀ ਕਿਤੇ ਦਿਨ ਸਿੱਧੇ ਹੋਣਗੇ, ਅਸੀਂ ਵੀ ਕਿਤੇ ਆਪਣੇ ਘਰ ਦੀ ਛੱਤ ਥੱਲੇ ਬੈਠਾਂਗੇ, ਅਸੀਂ ਵੀ ਆਪਣਾ ਬੁਢਾਪਾ ਜਿਹੜਾ ਇੱਕ ਚੰਗੇ ਢੰਗ ਨਾਲ ਕੱਟਾਂਗੇ। ਜ਼ਰੂਰ ਮਾਤਾ ਨਾਲ ਵੀ ਗੱਲ ਕਰ ਲਾਂਗੇ। ਮਾਤਾ ਜੀ, ਹਾਲਾਤ ਮੈਂ ਦੇਖੇ ਬੜੇ ਮਾੜੇ ਆ, ਹੈਂ?
ਹਾਂਜੀ। ਹਾਂਜੀ ਹਾਂਜੀ, ਬੜੇ ਮਾੜੀ ਗੱਲ ਆ।
ਪੁੱਤ ਦੀ ਯਾਦ ਆਂਦੀ? ਬਾਪੂ ਕਹਿੰਦਾ ਮੈਨੂੰ ਪੁੱਤ ਬੜਾ ਯਾਦ ਆਂਦਾ।
ਹਾਂਜੀ ਹਾਂਜੀ, ਪੁੱਤ ਯਾਦ ਆਉਂਦਾ, ਪੁੱਤਰ ਯਾਦ ਆਉਂਦਾ। ਦੋ ਸਾਲ ਹੋ ਗਏ ਪੁੱਤਰ ਮਰੇ ਨੂੰ। ਵੱਡੇ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਆ ਮਰੇ ਨੂੰ।
ਅੱਜ ਪੁੱਤ ਹੁੰਦਾ ਵੱਡਾ ਤੇ ਇਹ ਹਾਲਾਤ ਬਣਨੇ ਸੀ?
ਨਾ, ਫੇਰ ਨਹੀਂ ਬਣਨੇ।
ਮਾਤਾ, ਜਿੱਦਾਂ ਦੇ ਹਾਲਾਤ ਬਣੇ ਆ, ਘਰੋਂ ਨਿਕਲੇ ਲੋਕ ਤੇ ਕਮਲੀ ਕਹਿੰਦੇ ਹੋਣੇ ਆ ਮਾਤਾ ਨੂੰ।
ਹਾਂਜੀ, ਕਮਲੀ ਕਹਿੰਦੇ।
ਹਾਂਜੀ,
ਸਾਨੂੰ ਪਾਗਲ ਕਹਿੰਦੇ ਲੋਕ।
ਕੀ ਕਹਿੰਦੇ?
ਪਾਗਲ, ਪਾਗਲ, ਪਾਗਲ ਨੇ ਲੋਕ ਇਹ। ਹਾਂ, ਨਿਹੰਗ ਪਾਗਲ ਆ। ਹਾਂਜੀ।
ਕਦੇ ਪੁੱਛਿਆ ਉਹਨਾਂ ਨੂੰ ਕਿ ਅਸੀਂ ਪਾਗਲ ਕੀ ਕੀ?
ਨਹੀਂ, ਕੋਈ ਸਾਨੂੰ ਕਿਸੇ ਨੇ ਪੁੱਛਿਆ ਨੀ। ਇੱਕ ਬੇਨਤੀ ਕਰਾਂ ਤੁਹਾਨੂੰ ਵੀ ਸਾਨੂੰ ਕਿਸੇ ਨੇ ਪਾਣੀ ਨਹੀਂ, ਜਿੱਦਣ ਦੇ ਇੱਥੇ ਆਏ ਨਾ ਹਫ਼ਤੇ ਤੋਂ ਵੱਧ ਹੋ ਗਿਆ ਵਾ, ਹਫ਼ਤਾ ਹੀ ਹੋ ਗਿਆ ਵਾ, ਕਿਸੇ ਨੇ ਪਾਣੀ ਨਹੀਂ ਪੁੱਛਿਆ ਸਾਨੂੰ। ਹਾਂਜੀ, ਸਿਵਾਏ ਆ ਵੀ ਆਹ ਬੰਦੇ ਨੇ ਸਾਨੂੰ ਰੋਟੀ ਪੁੱਛੀ, ਦੋ ਦਿਨ ਸਾਨੂੰ ਇੱਥੇ ਆਪਣੇ ਘਰ ਵੀ ਰ- ਰੱਖਿਆ।
ਇਨਸਾਨੀਅਤ ਖਤਮ ਹੋ ਗਈ ਲੋਕਾਂ ਦੇ ਅੰਦਰ।
ਹਾਂਜੀ ਹਾਂਜੀ, ਖਤਮ ਹੋ ਗਈ, ਖਤਮ ਹੋ ਗਈ। ਕਿਸੇ ਨੇ ਸਾਨੂੰ ਆਂਢ ਗੁਆਂਢ ਪਾਣੀ ਨਹੀਂ ਪੁੱਛਿਆ।
ਬਿਲਕੁਲ ਜੀ, ਜਿਸ ਤਰੀਕੇ ਨਾਲ ਬਜ਼ੁਰਗਾਂ ਦਾ ਕਹਿਣਾ ਕਿ ਇੱਕ ਹਫ਼ਤੇ ਤੋਂ ਵੱਧ ਦਾ ਸਮਾਂ ਹੋ ਚੱਲਾ ਪਰ ਕਿਸੇ ਨੇ ਪਾਣੀ ਨਹੀਂ ਪੁੱਛਿਆ। ਛੋਟੇ ਛੋਟੇ ਬਾਪੂ ਬੱਚੇ ਆ, ਹੈ ਗਰਮੀ ਦਾ ਮੌਸਮ ਆ, ਚਲੋ ਪੱਖਾ ਤਾਂ ਇੱਕ ਤੁਸੀਂ ਲਾਇਆ ਵਾ, ਪਰ ਬਾਕੀ ਪਰਿਵਾਰ ਕਿੱਦਾਂ, ਬੜਾ ਔਖਾ ਵਾ।
ਬੜੀ
ਜਿੱਦਾਂ ਪਾਣੀ ਨਹੀਂ ਪੁੱਛਿਆ, ਇੱਥੇ ਪਾਣੀ ਦਾ ਇੰਤਜ਼ਾਮ ਵੀ ਨਹੀਂ ਕੋਈ ਹੈਗਾ ਮੇਰੇ ਹਿਸਾਬ।
ਕੋਈ ਪਾਣੀ ਪੂਣੀ ਨਹੀਂ ਇਸ ਤਰ੍ਹਾਂ, ਕੋਈ ਪਾਣੀ ਨਹੀਂ ਗਾ। ਹਾਂਜੀ, ਇਸ ਤਰ੍ਹਾਂ ਹੀ ਆ ਐਵੇਂ ਟਾਈਮ ਹੀ ਨਹੀਂ।
ਕਹਿੰਦੇ ਬੰਦਾ ਮਰਨ ਤੋਂ ਬਾਅਦ ਨਰਕ 'ਚ ਜਾਂਦਾ ਜਾਂ ਸਵਰਗ 'ਚ, ਪਰ ਤੁਸੀਂ ਜਿੰਦੇ ਜੀ ਦੇਖਣ ਦੇ,
ਅਸੀਂ ਨਰਕ 'ਚ ਹੀ ਆਏ ਹਾਂ।
ਜਿੰਦੇ ਜੀ ਦੇਖਣ ਦੇ।
ਅਸੀਂ ਨਰਕ 'ਚ ਵਾਂ, ਅਸੀਂ ਨਰਕ 'ਚ ਆ ਵੇਲੇ, ਬਿਲਕੁਲ ਨਰਕ 'ਚ ਵਾਂ।
ਮਨ 'ਚ ਕਦੇ ਦੁੱਖ ਨਹੀਂ ਇਹ ਲੱਗਦਾ ਕਿ ਮੈਂ ਤਾਂ ਗੁਰੂ ਵਾਲਾ ਵਾਂ, ਮੈਨੂੰ ਮੇਰੇ ਨਾਲ ਵੀ ਇਦਾਂ?
ਪੂਰੀ ਮਹਾਰਾਜ ਪੂਰਾ ਪੂਰਾ ਇਹ ਵੇਲੇ ਜਿਸ ਮਹਾਰਾਜ ਵੱਲੋਂ ਹੀ ਰਹਿ- ਮ- ਜਿਹੜਾ ਕਿ ਨੀ ਹਿਰਦਾ ਜਿਹੜਾ ਸੜਨ ਡਿਆ ਵਾ, ਸੜਨ ਡਿਆ ਵੀ ਮਹਾਰਾਜ ਤੂੰ ਕੀ ਕੀਤਾ ਮੇਰੇ ਨਾਲ, ਗਰੀਬ ਨਾਲ ਮੇਰੇ ਨਾਲ ਕੀ ਕੀਤਾ ਵਾ ਤੂੰ? ਤੂੰ ਮੈਨੂੰ ਕੁਝ ਵੀ ਨਹੀਂ ਦਿੱਤਾ, ਰੋਟੀ ਵੀ ਨਹੀਂ, ਰੋਟੀ ਤਾਂ ਛੱਡਿਆ, ਕੋਈ ਕਮਰਾ ਵੀ ਨਹੀਂ ਦਿੱਤਾ, ਕੋਈ ਛੱਜ ਛੱਜਾ ਵੀ ਨਹੀਂ ਦਿੱਤਾ ਜਿੱਥੇ ਛੱਜੇ ਥੱਲੇ ਬਹਿ ਜਾਈਏ। ਹਾਂਜੀ, ਇਹ ਵੀ ਨਹੀਂ ਦਿੱਤਾ। ਤੇ ਇਹ ਕਰਕੇ ਗਰੀਬ ਆਦਮੀ ਦੇ ਬਹੁਤ ਜ਼ਿਆਦਾ ਮੁਸ਼ਕਲ ਹੈ ਵੇਲੇ ਮੇਰੇ ਕੋਲ। ਆ ਹੁਣ ਮੀਂਹ ਪੈਣ ਡਿਆ ਪੈਣਾ ਵਾ, ਅਸੀਂ ਨਿਆਣੇ ਚੁੱਕ ਕੇ ਲੋਕਾਂ ਦੇ ਘਰਾਂ 'ਚ ਤੁਰੇ ਫਿਰਨਾ।
ਇਹ ਹੈ ਗੱਲ।
ਬਾਪੂ, ਲੰਗਰ ਤੇ ਲੋਕ ਬੜੇ ਲਾਉਂਦੇ ਨੇ ਹਨਾ, ਪਰ ਕੀ ਹੈ ਉਹਦਾ ਹਨਾ?
ਹਾਂ, ਕੋਈ ਵੀ ਬਾਈ ਬਾਈ ਲੰਗਰਾਂ ਨੂੰ ਦਾ ਕੋਈ ਲੰਗਰਾਂ ਦਾ ਫਾਇਦਾ ਨਹੀਂ, ਐਵੇਂ ਲੰਗਰ ਜਿਹੜੀ ਗੱਲ ਕਹਿੰਦੇ ਨਾ ਲੰਗਰ ਲਾਈ ਜਾਣ ਤੇ ਵੱਖਰੀ ਹੈ ਗੱਲ, ਕੋਈ ਗੱਲ ਨਹੀਂ ਹੈਗੀ। ਲਾਉਣ ਲੰਗਰ ਜੀ ਸਦਕੇ ਲਾਉਣ, ਪਰ ਆ ਹੁਣ ਸਾਡੇ ਇੱਧਰ ਪਰਮੇਸ਼ਰ ਜਾਣਦਾ, ਗੁਰੂ ਨਾਨਕ ਸਾਹਿਬ ਛੇਵੇਂ ਪਾਤਸ਼ਾਹ ਜਾਣਦਾ, ਸਾਨੂੰ ਨਹੀਂ ਜੀ ਇੱਥੇ ਕਿਸੇ ਨੇ ਰੋਟੀ ਪੁੱਛੀ ਸਿਵਾਏ ਇਹ ਬੰਦੇ ਤੋਂ। ਹਾਂਜੀ।
ਬਾਪੂ, ਨੰਬਰ ਹੈਗਾ, ਫੋਨ ਨੰਬਰ?
ਮੇਰਾ
ਬਹੁਤ ਸਾਰੇ ਲੋਕ ਵੇਖਦੇ ਨੇ ਜਿਹੜੇ ਮਿਹਰਬਾਨ ਵੀ ਆ, ਬੜੇ ਬੜੇ ਇਨਸਾਨੀਅਤ ਵਾਲੇ ਲੋਕ ਵੀ ਹੈਗੇ ਨੇ ਜਿਨ੍ਹਾਂ ਦੇ ਅੰਦਰ ਅਜੇ ਵੀ ਇਨਸਾਨੀਅਤ ਜਿੰਦਾ।
ਤੁਸੀਂ ਆਹ ਸਰਦਾਰ ਉਹਨਾਂ ਦਾ ਨੰਬਰ ਦੇ ਦਿਓ।
ਤੁਹਾਡਾ ਨੰਬਰ ਹੈ ਨਹੀਂ ਕੋਈ?
ਨਹੀਂ, ਕੋਈ ਨਹੀਂ ਗਾ ਸਾਡਾ, ਸਾਡਾ ਕੋਈ ਵੀ ਨਹੀਂ ਫੋਨ ਨਹੀਂ ਗਾ ਸਾਡਾ, ਕੋਈ ਵੀ ਨਹੀਂ ਗਾ।
ਬੇਟੇ ਕੋਲ ਹੈਗਾ ਫੋਨ?
ਨਹੀਂ ਹੈ ਨਹੀਂ ਗਾ। ਹਾਂਜੀ।
ਤੇ ਕੋਈ ਬੈਂਕ ਦਾ ਖਾਤਾ ਹੈਗਾ? ਕੋਈ ਬੈਂਕ ਦਾ ਖਾਤਾ ਦੇ ਦਈਏ ਤਾਂ?
ਕੋਈ ਖਾਤਾ ਨਹੀਂ ਜੇ ਸਾਡਾ, ਆਹ ਸਰਦਾਰ ਉਹਨਾਂ ਦਾ ਦੇ ਦਿਓ ਤੁਸੀਂ, ਸਾਨੂੰ ਉਹਨਾਂ ਦੇ ਵਿਸ਼ਵਾਸ ਵਾ। ਹਾਂਜੀ, ਇਹਨਾਂ ਦੇ ਵਿਸ਼ਵਾਸ ਵਾ ਸਾਨੂੰ, ਜੋ ਕੁਛ ਕਰਨਗੇ, ਜੋ ਤੁਸੀਂ ਕਰੋਗੇ ਉਹ ਸਾਨੂੰ ਪ੍ਰਵਾਨ ਆ।
ਅੱਛਾ, ਮਦਦ ਕਿੱਦਾਂ ਦੀ ਚਾਹੁੰਦੇ ਹੋ? ਬੜੇ ਲੋਕ ਵੇਖਣ ਦੇ ਤੁਹਾਨੂੰ।
ਮਦਦ ਕਿਉਂ ਕਰਨ ਦਾ ਜੀ, ਮਦਦ ਇਹੋ ਜਿਹੀ ਚਲੋ ਚਾਹੀਦੀ ਹੈ ਜੀ ਮੈਨੂੰ, ਕੋਈ ਨਾ ਕੋਈ ਛੱਜ ਕੋਈ ਕੋਈ ਬਣਦੇ ਕੋਈ ਨਾ ਕੋਈ ਤਰੀਕੇ ਨਾਲ।
ਬਿਲਕੁਲ ਜੀ, ਹਾਲਾਤ ਤੁਸੀਂ ਵੇਖੋ ਇਸ ਗੁਰੂ ਦੇ ਸਿੰਘ ਦੇ ਕਿ ਕਿਸ ਤਰੀਕੇ ਦੇ ਬਣੇ ਨੇ, ਕਿਸ ਤਰੀਕੇ ਦੀ ਨਰਕ ਭਰੀ ਜ਼ਿੰਦਗੀ ਜਿਹੜਾ ਵਾ ਜੀਣ ਨੂੰ ਮਜਬੂਰ ਆ ਬਾਪੂ। ਬੇਟਾ ਵੱਡਾ ਤੇਰਾਂ ਸਾਲ ਪਹਿਲਾਂ ਚਲਾ ਜਾਂਦਾ ਵਾ, ਤਾਂ ਉਸ ਤੋਂ ਬਾਅਦ ਪੋਤਾ ਵੀ ਸਾਥ ਛੱਡ ਜਾਂਦਾ ਵਾ, ਤਾਂ ਤਿੰਨ ਪੋਤੇ ਪੋਤੀਆਂ, ਇੱਕ ਨੂੰਹ ਤੇ ਇੱਕ ਬੇਟਾ ਤੇ ਦੋ ਜਣੇ ਆਪ, ਤਾਂ ਜ਼ਿੰਦਗੀ ਬਤੀਤ ਕਰਨੀ ਬੜੀ ਔਖੀ ਆ ਬਾਪੂ ਵਾਸਤੇ। ਬੇਟਾ ਵੀ ਤੰਦਰੁਸਤ ਨਹੀਂ, ਜਿਸ ਕਰਕੇ ਉਹ ਦਿਹਾੜੀ ਤੇ ਨਹੀਂ ਲਾਂਦਾ, ਪਰ ਸਾਧੂਆਂ ਦੇ ਨਾਲ ਗਿਆ ਕਰਨ ਜਾਂਦਾ ਵਾ, ਬਾਹਰੋਂ ਮੰਗ ਕੇ ਲਿਆਂਦਾ ਵਾ, ਤਾਂ ਫਿਰ ਉਹਦੇ ਨਾਲ ਆਪਣਾ ਪੇਟ ਭਰਦੇ ਨੇ। ਬੱਚੇ ਵੀ ਕਿਸੇ ਆਸ ਨਾਲ ਉਡੀਕਦੇ ਰਹਿੰਦੇ ਆ ਕਿ ਡੈਡੀ ਲੈ ਕੇ ਆਏਗਾ ਰੋਟੀ ਦਾ ਟੁੱਕ ਤੇ ਉਹ ਅਸੀਂ ਖਾਵਾਂਗੇ। ਤਾਂ ਬੜਾ ਔਖਾ ਸਮਾਂ ਬਤੀਤ ਕਰਦੇ ਪਏ ਨੇ। ਪਰਮਾਤਮਾ ਇਹੋ ਜਿਹੇ ਦਿਨ ਕਿਸੇ ਨੂੰ ਨਾ ਦਿਖਾਏ, ਪਰਮਾਤਮਾ ਇਹੋ ਜਿਹੇ ਦਿਨ ਕਿਸੇ ਨੂੰ ਨਾ ਦਿਖਾਏ। ਸਾਡੀ ਸੋਚ ਹੁੰਦੀ ਆ ਕਿ ਅਸੀਂ ਇੱਕ ਦੂਸਰੇ ਦੇ ਉੱਪਰ ਛਾਲ ਮਾਰਨ ਦੀ ਸੋਚਦੇ ਆ ਕਿ ਉਹਨੇ ਅੱਜ ਮਹਿਲ ਖੜਾ ਕੀਤਾ ਵਾ, ਅਸੀਂ ਉਸ ਤੋਂ ਵੱਡਾ ਖੜਾ ਕਰ ਲਈਏ। ਪਰ ਇਹੋ ਜਿਹੇ ਹਾਲਾਤ ਜਦੋਂ ਦੇਖਦੇ ਆ ਨਾ, ਤਾਂ ਫਿਰ ਜ਼ਰੂਰ ਕਿਤੇ ਨਾ ਕਿਤੇ ਰੋਂਗਟੇ ਖੜੇ ਹੁੰਦੇ ਨੇ ਕਿ ਪਰਮਾਤਮਾ ਨੇ ਜਿਸ ਹਾਲਾਤ 'ਚ ਰੱਖਿਆ ਨਾ, ਵਧੀਆ ਰੱਖਿਆ। ਸ਼ੁਕਰ ਕਰਿਆ ਕਰੋ ਉਸ ਗੁਰੂ ਮਹਾਰਾਜ ਦਾ ਕਿ ਜਿਸ ਨੇ ਸਾਨੂੰ ਜਿਸ 'ਚ ਰੱਖਿਆ ਵਾ। ਸਾਡੀ ਔਕਾਤ ਨਹੀਂ ਹੈਗੀ, ਪਰ ਸਾਨੂੰ ਔਕਾਤ ਤੋਂ ਵੱਧ ਉਸ ਗੁਰੂ ਮਹਾਰਾਜ ਨੇ ਦਿੱਤਾ ਵਾ। ਪਰ ਅਸੀਂ ਸਬਰ ਨਹੀਂ ਕਰ ਸਕਦੇ, ਸਬਰ ਨਹੀਂ ਰੱਖਦੇ, ਸੰਤੋਖ ਨਹੀਂ ਹੈਗਾ ਸਾਡੇ 'ਚ। ਪਰ ਇਹੋ ਜਿਹੇ ਪਰਿਵਾਰਾਂ ਵੱਲ ਵੇਖੀਦਾ ਜਦੋਂ, ਤਾਂ ਫਿਰ ਜ਼ਰੂਰ ਕਿਤੇ ਨਾ ਕਿਤੇ ਆਪਣਾ ਵੀ ਮਨ ਦੁਖੀ ਹੁੰਦਾ ਵਾ ਕਿ ਅਸੀਂ ਇਹਨਾਂ ਦੇ ਨਾਲੋਂ ਸੌ ਗੁਣਾ ਚੰਗੇ ਆ। ਪਰਮਾਤਮਾ ਇਹੋ ਜਿਹੇ ਦਿਨ ਕਿਸੇ ਨੂੰ ਨਾ ਦਿਖਾਏ। ਉਸ ਵੀਰ ਨਾਲ ਗੱਲ ਕਰਾਂਗੇ ਜਿਸ ਵੀਰ ਨੇ ਇਸ ਪਰਿਵਾਰ ਤੱਕ, ਇਸ ਬਜ਼ੁਰਗ ਤੱਕ ਸਾਨੂੰ ਜ਼ਰੂਰ ਮਿਲਾਇਆ ਵਾ, ਤਾਂ ਅਸੀਂ ਵੀ ਚਾਹਿਆ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਉਹ ਤਸਵੀਰ ਸਾਂਝੀ ਕਰੀਏ। ਭਾਈ ਸਾਹਿਬ, ਮੈਂ ਹਾਲਾਤ ਦੇਖੇ ਆ, ਅੰਦਰ ਸਮੈਲ ਹੀ ਇੰਨੀ ਗੰਦੀ ਹੈ ਕਿ ਬੰਦਾ ਖੜਾ ਨਹੀਂ ਹੋ ਸਕਦਾ।
ਹਾਂਜੀ ਹਾਂਜੀ ਭਾਜੀ, ਕਿਉਂਕਿ ਜਿੱਥੇ ਅਸੀਂ ਖੜੇ ਆ ਇੱਥੇ ਉਹ ਜਿਹੜਾ ਤੁਸੀਂ ਪਹਿਲਾਂ ਗੱਲ ਕੀਤੀ ਹੈ ਵੀ ਜਾਨਵਰ ਵੀ ਨਹੀਂ ਆਉਂਦਾ ਹਨਾ, ਇਨਸਾਨ ਦਾ ਰਹਿਣਾ ਬਹੁਤ ਮੁਸ਼ਕਲ ਆ। ਵਾਕਈ ਇਹ ਜਗ੍ਹਾ ਇਹੋ ਜਿਹੀ ਹੈ ਵੀ ਜਦੋਂ ਬਾਰਿਸ਼ ਸ਼ੁਰੂ ਹੋ ਜਾਂਦੀ ਹੈ, ਨਾਲ ਹੀ ਉੱਤੋਂ ਪਾਣੀ ਵਰਸਣਾ ਸ਼ੁਰੂ ਹੋ ਜਾਂਦਾ। ਤਿੰਨ ਚਾਰ ਦਿਨ ਤੋਂ ਇਹ ਬਜ਼ੁਰਗ ਮੇਰੇ ਘਰ ਹੀ ਆ, ਮਤਲਬ ਸ਼ਾਮ ਨੂੰ ਵਿਚਾਰੇ ਆ ਜਾਂਦੇ ਨੇ ਤੇ ਚਲੋ ਜਿੰਨੀ ਸਾਡੇ ਕੋਲ ਸੇਵਾ ਬਣਦੀ ਹੈ ਰੋਟੀ ਪਾਣੀ ਦੀ ਕਰਦੇ ਆ, ਠੀਕ ਹੈ ਜੀ। ਬਾਕੀ ਸਾਡੀ ਔਕਾਤ ਨਹੀਂ ਕੋਈ ਵੀ ਏਡੀ। ਬਾਕੀ ਇਹ ਮੈਂ ਇਹੀ ਚਾਹੁੰਦਾ ਵਾਂ ਵੀ ਜਿੰਨੇ ਵੀ ਕੋਈ ਵੱਡੇ ਵੱਡੀਆਂ ਸੰਸਥਾਵਾਂ ਨੇ ਹਨਾ, ਜਾਂ ਬਾਹਰ ਬੈਠੇ ਕੋਈ ਵੀਰ ਭਰਾ ਸਾਡੇ ਪੰਜਾਬੀ, ਇਹਨਾਂ ਦੀ ਮਦਦ ਕਰੋ ਵੱਧ ਤੋਂ ਵੱਧ, ਕਿਉਂਕਿ ਇਹ ਕਹਿੰਦੇ ਆ ਵੀ ਜਿਹੜੀ ਆ ਗੋਲਕਾ ਗਰੀਬ ਦਾ ਮੂੰਹ ਆ ਜੀ, ਗੁਰੂ ਦੀ ਗੋਲਕ ਗਰੀਬ ਦਾ ਮੂੰਹ ਆ। ਹਾਂਜੀ, ਅਸੀਂ ਗੁਰਦੁਆਰਿਆਂ 'ਚ ਜਾ ਕੇ ਮੱਥਾ ਟੇਕਦੇ ਹਾਂ, ਲੱਖਾਂ ਰੁਪਈਆਂ ਦਾ ਦਾਨ ਕਰਦੇ ਹਾਂ, ਪਰ ਕਿਸੇ ਗਰੀਬ ਨੂੰ ਅਸੀਂ ਦਾਨ ਨਹੀਂ ਕਰਦੇ। ਪਤਾ ਨਹੀਂ ਕਿਉਂ ਸਾਡੀ ਸੋਚ ਇਹੋ ਜਿਹੀ ਹੋ ਗਈ। ਤੇ ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਜੀ ਸਾਰਿਆਂ ਅਗਾੜੀ, ਪਲੀਜ਼ ਇਹਨਾਂ ਦਾ ਬਜ਼ੁਰਗਾਂ ਦਾ ਧਿਆਨ ਧਰ ਕੇ, ਇਹਨਾਂ ਦੀ ਉਮਰ ਵੱਲ ਵੇਖ ਕੇ ਇਹਨਾਂ ਦੀ ਮਦਦ ਕਰੋ ਜਿੰਨੀ ਹੋ ਸਕੇ ਵੱਧ ਤੋਂ ਵੱਧ।
ਜੀ ਬਿਲਕੁਲ, ਹਾਲਾਤ ਆ ਕੰਮ ਕਰਨ ਵਾਸਤੇ ਵੀ ਨਹੀਂ ਇਹਨਾਂ ਦੇ ਹਾਲਾਤ ਹੈਗੇ। ਮੈਂ ਦੇਖਿਆ ਛੋਟੇ ਛੋਟੇ ਬੱਚੇ ਨੇ, ਪੋਤੇ ਪੋਤੀਆਂ ਨੇ ਵਿਚਾਰੇ, ਉਹਨਾਂ ਦੇ ਨਾ ਕੋਈ ਤਨ ਤੇ ਸਰੀਰ ਤੇ ਕੋਈ ਕੱਪੜਾ ਵਾ ਇਹੋ ਜਿਹਾ, ਹੈਨਾ, ਬੜਾ ਔਖਾ ਸਮਾਂ ਵਾ।
ਹਾਂਜੀ ਹਾਂਜੀ ਜੀ ਜੀ ਜੀ, ਬਹੁਤ ਜੀ। ਵੇਖੋ ਜੀ, ਮੈਂ ਇਹਨਾਂ ਨੂੰ ਕਾਫੀ ਸਮੇਂ ਤੋਂ ਭਾਜੀ ਜਾਣਦਾ ਵਾਂ ਤੇ ਇਹਨਾਂ ਦਾ ਜਿਹੜਾ ਬੇਟਾ ਵਾ ਮੇਰਾ, ਮਤਲਬ ਬਚਪਨ ਤੋਂ ਹੀ ਅਸੀਂ ਇਕੱਠੇ ਖੇਡੇ ਆ ਨਾ, ਵੱਡੇ ਹੋਏ ਆ, ਜਵਾਨ ਹੋਏ ਆ, ਔਰ ਮੇਰੇ ਲਾਗੇ ਹੀ ਗਲੀ 'ਚ ਰਹੇ ਨੇ। ਕਦੀ ਵਿਚਾਰੇ ਕਿਤੇ ਚੱਲ ਜਾਂਦੇ ਨੇ ਕਿਰਾਏ 'ਤੇ, ਕਦੀ ਕਿਤੇ ਚੱਲ ਜਾਂਦੇ ਨੇ। ਮਤਲਬ ਹੁਣ ਤੱਕ ਇਹਨਾਂ ਨੇ ਦਸ ਬਾਰਾਂ ਘਰ ਬਦਲ ਲਏ ਨੇ ਮੇਰੇ ਵੇਖਦੇ ਵੇਖਦੇ ਆ। ਔਰ ਹੁਣ ਵੀ ਜਿੱਥੇ ਰਹਿੰਦੇ ਸੀਗੇ, ਮੇਰੇ ਗੁਆਂਢ ਹੀ ਰਹਿੰਦੇ ਸੀਗੇ, ਔਰ ਉਹ ਮਾਲਕ ਨੇ ਪੈਸੇ ਵੀ ਇਹਨਾਂ ਕੋਲ ਲਏ ਨੇ, ਕੁਛ ਥੋੜ੍ਹੇ ਪੈਸੇ ਰਹਿ ਗਏ ਸੀ, ਜਿਹਦੇ ਕਰਕੇ ਉਹਨਾਂ ਨੇ ਜ਼ਬਰਦਸਤੀ ਧੱਕਾ ਧੁੱਕਾ ਕਰਕੇ ਇਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ। ਕਹਿੰਦਾ ਵੀ ਮੈਂ ਤੈਨੂੰ ਰੱਖਣਾ ਨਹੀਂ, ਜਿੰਦਰਾ ਲਾਤਾ ਹੈ ਤੇ ਵੀ ਜਿੱਥੇ ਮਰਜ਼ੀ ਜਾਓ ਮੇਰੇ ਵੱਲ।
ਬੇਬੇ ਕਹਿੰਦੀ ਹੈ ਕਿ ਮੈਨੂੰ ਕਮਲੀ ਕਹਿੰਦੇ ਨੇ, ਬਾਪੂ ਕਹਿੰਦਾ ਜਦੋਂ ਗਲੀ 'ਚ ਨਿਕਲਦੇ ਆ ਲੋਕ ਪਾਗਲ ਕਹਿੰਦੇ ਨੇ ਸਾਨੂੰ। ਹੈਗੇ ਨੇ ਪਾਗਲ?
ਵੇਖੋ ਭਾਜੀ, ਨਹੀਂ ਜੀ, ਐਸੀ ਕੋਈ ਗੱਲ ਨਹੀਂ, ਬਿਲਕੁਲ ਨਾਰਮਲ ਨੇ। ਗੱਲ ਆ ਵੀ ਦੁਨੀਆ ਭਾਜੀ ਤਮਾਸ਼ਾ ਵੇਖਣ ਵਾਲੀ ਹੈ ਨਾ, ਹਰ ਬੰਦਾ ਤਮਾਸ਼ਾ ਵੇਖਦਾ ਪਰ ਕੋਈ ਕਿਸੇ ਦੀ ਮਦਦ ਨਹੀਂ ਕਰਦਾ। ਅੱਜ ਕੱਲ੍ਹ ਸਮਾਂ ਇਹੋ ਜਿਹਾ, ਲੋਕਾਂ ਦਾ ਖੂਨ ਜਿਹੜਾ ਸਫੇਦ ਹੋ ਚੁੱਕਾ।
ਜੀ ਬਿਲਕੁਲ, ਬਹੁਤ ਵਧੀਆ ਗੱਲ ਭਾਈ ਨੇ ਕਹੀ ਹੈ ਕਿ ਲੋਕਾਂ ਦਾ ਅੱਜ ਦੇ ਸਮੇਂ ਦੇ ਵਿੱਚ ਖੂਨ ਜਿਹੜਾ ਵਾ ਚਿੱਟਾ ਹੋ ਚੁੱਕਾ, ਸਫੇਦ ਹੋ ਚੁੱਕਾ ਵਾ।
ਜੀ।
ਇਹ ਤਸਵੀਰ ਆ ਤਾਂ ਜ਼ਰੂਰੀ ਹੈ ਕਿ ਇਸ ਪਰਿਵਾਰ ਦੀ ਮਦਦ ਕਰਿਓ, ਇਸ ਗੁਰੂ ਦੇ ਸਿੰਘ ਦੀ ਮਦਦ ਵਾਸਤੇ ਆਪਣਾ ਹੱਥ ਜ਼ਰੂਰ ਅੱਗੇ ਵਧਾਇਓ। ਸਭ ਤੋਂ ਇਸ ਵਿਅਕਤੀ ਵਾਸਤੇ, ਇਸ ਸਿੰਘ ਵਾਸਤੇ ਇਹ ਮਾੜੀ ਗੱਲ ਆ ਕਿ ਵਿਚਾਰੇ ਕੋਲ ਨਾ ਤਾਂ ਕੋਈ ਫੋਨ ਨੰਬਰ ਆ, ਨਾ ਉਸਦਾ ਕੋਈ ਅਕਾਊਂਟ ਨੰਬਰ ਆ, ਨਾ ਇੱਥੋਂ ਤੱਕ ਕਿ ਕੋਈ ਆਧਾਰ ਕਾਰਡ ਆ ਉਹਨਾਂ ਕੋਲ। ਕੋਈ ਚੀਜ਼ ਨਹੀਂ ਇਹੋ ਜਿਹੀ ਹੈਗੀ ਕਿ ਜਿਸ ਦੇ ਨਾਲ ਤੁਸੀਂ ਮਦਦ ਕਰ ਸਕਦੇ ਹੋ। ਇਸ ਦਾ ਐਡਰੈਸ ਆ ਬਟਾਲਾ ਦਾ, ਗੁਰਦਾਸਪੁਰ ਦਾ ਬਟਾਲਾ ਸ਼ਹਿਰ, ਬਟਾਲੇ ਦਾ ਇਲਾਕਾ ਸਟਾਫ ਰੋਡ, ਸਟਾਫ ਰੋਡ ਸਾਧਾਂ ਵਾਲੀ ਗਲੀ ਦੇ ਵਿੱਚ ਇਸ ਬਜ਼ੁਰਗ ਦਾ ਅਸ਼ਿਆਨਾ ਵਾ। ਅਸ਼ਿਆਨਾ ਹੀ ਕਵਾਂਗੇ ਉਸ ਦੇ ਲਈ, ਅਸ਼ਿਆਨਾ ਹੀ ਆ, ਭਾਵੇਂ ਉਹ ਖੰਡਰ ਆ ਪਰ ਇਸ ਬਜ਼ੁਰਗ ਲਈ ਉਹ ਅਸ਼ਿਆਨਾ ਹੀ ਆ। ਉਸ ਜਗ੍ਹਾ ਤੇ ਉਹ ਰਹਿ ਰਿਹਾ ਖੁੱਲੇ ਦੇ ਵਿੱਚ ਹੀ, ਭਾਵੇਂ ਬਾਰਿਸ਼ ਹੋਵੇ ਭਾਵੇਂ ਧੁੱਪ ਹੋਵੇ, ਇਸੇ ਤਰੀਕੇ ਨਾਲ ਇਹਨਾਂ ਨੂੰ ਇੱਥੇ ਰਹਿਣਾ ਪੈਂਦਾ। ਕਿਸੇ ਨੇ ਤਰਸ ਦੇ ਆਧਾਰ ਦੇ ਉੱਤੇ ਆਪਣਾ ਇਹ ਘਰ ਦਿੱਤਾ ਵਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇੰਨਾ ਕੁ ਸ਼ੇਅਰ ਕਰਿਓ ਕਿ ਇਸ ਸਿੰਘ ਦੀ ਮਦਦ ਹੋ ਸਕੇ, ਇਸ ਸਿੰਘ ਦਾ ਜਿਹੜਾ ਬੁਢਾਪਾ ਇੱਕ ਚੰਗੇ ਢੰਗ ਨਾਲ ਬਤੀਤ ਹੋ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।